ਭਾਈ ਅੰਮ੍ਰਿਤਪਾਲ ਸਿੰਘ ਦੇ ਕਰੀਬੀ ਦੱਸੇ ਜਾਣ ਵਾਲੇ ਕੁਲਵੰਤ ਸਿੰਘ ਰਾਓਕੇ, ਜਿਹੜੇ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇ, NSA ਉਹਨਾਂ ਦੇ ਉੱਤੇ ਲੱਗੀ ਹੋਈ ਹੈ, ਉਹ ਕੁਲਵੰਤ ਸਿੰਘ ਰਾਓਕੇ ਬਰਨਾਲਾ ਜ਼ਿਮਨੀ ਚੋਣ ਲੜ ਸਕਦੇ ਆ, ਚਰਚਾਵਾਂ ਛਿੜ ਗਈਆਂ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਬਾਜੇਕੇ ਨੂੰ ਲੈ ਕੇ ਵੀ ਚਰਚਾ ਛਿੜੀ ਸੀ ਔਰ ਹੁਣ ਕੁਲਵੰਤ ਸਿੰਘ ਰਾਓਕੇ ਦਾ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਹੈ ਕਿ ਕੁਲਵੰਤ ਸਿੰਘ ਰਾਓਕੇ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਾਰੇ ਜਾ ਸਕਦੇ ਨੇ। ਇਸ ਬਾਰੇ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਮੁਤਾਬਕ ਬਰਨਾਲਾ ਜ਼ਿਮਨੀ ਚੋਣ ਦੇ ਵਿੱਚ ਖਾਸ ਕਰਕੇ ਉਹਨਾਂ ਦਾ ਨਾਮ ਉਭਾਰਿਆ ਜਾ ਰਿਹਾ ਹੈ, ਉਹਨਾਂ ਨੂੰ ਸਾਹਮਣੇ ਲਿਆਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਇਸ ਤੋਂ ਪਹਿਲਾਂ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਦੋ ਵੱਡੇ ਫਤਵੇ ਜਿਹੜੇ ਨੇ ਉਹ ਗਰਮ ਖਿਆਲੀਆਂ ਨੂੰ ਦਿੱਤੇ ਗਏ ਨੇ ਔਰ ਇਸ ਤੋਂ ਬਾਅਦ ਹੋ ਸਕਦਾ ਹੈ ਕਿ ਕੁਲਵੰਤ ਸਿੰਘ ਰਾਓਕੇ ਜਿਹੜੇ ਨੇ ਉਹ ਵੀ ਚੋਣ ਮੈਦਾਨ 'ਚ ਨਿੱਤਰ ਆਉਣ ਤੇ ਉਹਨਾਂ ਨੂੰ ਵੀ ਇਹ ਫਤਵਾ ਜਿਹੜਾ ਉਹ ਬਰਨਾਲੇ ਤੋਂ ਲੋਕ ਦੇ ਦੇਣ। ਖੈਰ, ਇਸ ਮਾਮਲੇ ਨੂੰ ਲੈ ਕੇ ਜੇ ਕੁਲਵੰਤ ਸਿੰਘ ਰਾਓਕੇ ਦੀ ਗੱਲ ਕਰੀਏ, ਉਹਨਾਂ ਦੇ ਪਿਤਾ ਦੀ ਗੱਲ ਕਰੀਏ, ਪਰਿਵਾਰ ਦੀ ਗੱਲ ਕਰੀਏ, ਤਾਂ ਉਹਨਾਂ ਦੇ ਪਿਤਾ ਦਾ ਨਾਮ ਚੜਤ ਸਿੰਘ, ਜੋ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਵਿਚਰ ਚੁੱਕੇ ਨੇ, ਉਹਨਾਂ ਦਾ ਕਰੀਬੀ ਤਾਲੁਕਾਤ ਦੱਸਿਆ ਜਾਂਦਾ ਉਹਨਾਂ ਦੇ ਨਾਲ। ਔਰ ਇੱਥੋਂ ਤੱਕ ਕਿ ਇਹ ਵੀ ਜਾਣਕਾਰੀ ਸਾਹਮਣੇ ਆਉਂਦੀ ਹੈ ਕਿ 1992 ਦੇ ਕਰੀਬ ਕੁਲਵੰਤ ਸਿੰਘ ਰਾਓਕੇ ਦੇ ਪਿਤਾ ਨੂੰ, ਚੜਤ ਸਿੰਘ ਨੂੰ ਪੁਲਿਸ ਘਰੋਂ ਚੱਕ ਲੈਂਦੀ ਹੈ ਔਰ ਇਲਜ਼ਾਮ ਨੇ ਕਿ ਉਹਨਾਂ ਦਾ ਫੇਕ ਐਨਕਾਊਂਟਰ ਕਰ ਦਿੱਤਾ ਗਿਆ। ਹਾਲਾਂਕਿ ਇਸ ਨੂੰ ਲੈ ਕੇ ਕੋਈ ਸੰਪੂਰਨ ਤੱਥ ਪੇਸ਼ ਕਰਨਾ ਵਾਜਿਬ ਨਹੀਂ ਹੋਵੇਗਾ, ਪਰ ਜੋ ਗੱਲਾਂ ਕੀਤੀਆਂ ਗਈਆਂ, ਜੋ ਗੱਲਾਂ ਸਾਹਮਣੇ ਪੇਸ਼ ਆਈਆਂ, ਉਹਨਾਂ ਮੁਤਾਬਕ ਉਹਨਾਂ ਦੇ ਪਿਤਾ ਗਾਇਬ ਹੋ ਗਏ। ਉਸ ਤੋਂ ਬਾਅਦ ਉਹਨਾਂ ਨੂੰ ਕਦੀ ਲੱਭੇ ਨਹੀਂ, ਕਦੀ ਮਿਲੇ ਨਹੀਂ ਔਰ ਉਹ ਦੌਰ ਇਸ ਤਰ੍ਹਾਂ ਦਾ ਸੀ, ਇਸ ਕਰਕੇ ਇਹ ਗੱਲਾਂ ਆਮ ਆਪ ਮੁਹਾਰੇ ਲੋਕਾਂ ਦੇ ਮੂੰਹੋਂ ਨਿਕਲ ਆਉਂਦੀਆਂ ਨੇ। ਖੈਰ, ਦੂਜੇ ਪਾਸੇ ਕੁਲਵੰਤ ਸਿੰਘ ਰਾਓਕੇ ਨੇ ਦੀਪ ਸਿੱਧੂ ਦੇ ਨਾਲ ਵੀ ਉਹਨਾਂ ਦੀ ਖਾਸੀ ਸ਼ਮੂਲੀਅਤ ਰਹੀ ਹੈ, ਵਾਰਿਸ ਪੰਜਾਬ ਦੇ ਜਥੇਬੰਦੀ ਦੇ ਵਿੱਚ ਰਹੇ ਨੇ ਔਰ ਦੀਪ ਸਿੱਧੂ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖਾਸੀ ਨੇੜਤਾ ਉਹਨਾਂ ਦੀ ਰਹੀ ਹੈ ਔਰ ਹੁਣ NSA ਲੱਗੀ ਹੋਈ ਹੈ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਔਰ NSA ਲੱਗੇ ਹੋਏ ਲੀਡਰ ਜਿਹੜੇ ਨੇ ਉਹ ਖਾਸ ਕਰਕੇ ਧੂੜਾਂ ਪੱਟਦੇ ਨਜ਼ਰ ਆ ਰਹੇ ਨੇ। ਹੋ ਸਕਦਾ ਹੈ ਕਿ ਕੁਲਵੰਤ ਸਿੰਘ ਰਾਓਕੇ ਵੀ ਐਤਕੀ ਜੇ ਨਿਕਲਦੇ ਨੇ, ਚੋਣ ਮੈਦਾਨ ਦੇ ਵਿੱਚ ਨਿੱਤਰਦੇ ਨੇ, ਤਾਂ ਹੋ ਸਕਦਾ ਹੈ ਕਿ ਉਹ ਵੀ ਬਾਜ਼ੀ ਮਾਰ ਜਾਣ। ਹਾਲਾਂਕਿ ਬਹੁਤ ਜਲਦੀ ਹੋਵੇਗਾ ਕੁਝ ਵੀ ਕਹਿ ਦੇਣਾ, ਬਹੁਤ ਜਲਦੀ ਹੋਵੇਗਾ ਕੋਈ ਵੀ ਕਿਆਸ ਰਾਏ ਪ੍ਰਗਟ ਕਰਨਾ, ਪਰ ਤਾਂ ਵੀ ਜੋ ਗੱਲਾਂ ਚੱਲਦੀਆਂ ਪਈਆਂ ਨੇ, ਹੋ ਸਕਦਾ ਕਿ ਕੁਲਵੰਤ ਸਿੰਘ ਰਾਓਕੇ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਜਾਣ। ਹਾਲਾਂਕਿ ਇਸ ਤੋਂ ਪਹਿਲਾਂ ਦੇ ਸੰਦਰਭ ਜਿਹੜੇ ਨੇ ਉਹ ਵੀ ਹਰ ਕਿਸੇ ਨੇ ਦੇਖੇ, ਇਸ ਤੋਂ ਪਹਿਲਾਂ ਦੇ ਸਮੀਕਰਨ ਹਰ ਕੋਈ ਜਾਣਦਾ ਕਿ ਕਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਨੇ ਖਡੂਰ ਸਾਹਿਬ ਅਤੇ ਫਰੀਦਕੋਟ ਕਨਸਟੀਟੂਐਂਸੀ ਤੋਂ ਇਤਿਹਾਸ ਦਰਜ ਕਰਵਾ ਦਿੱਤਾ ਔਰ ਇਸ ਤੋਂ ਬਾਅਦ ਹੁਣ ਕੁਲਵੰਤ ਸਿੰਘ ਰਾਓਕੇ ਦਾ ਚੋਣ ਮੈਦਾਨ ਦੇ ਵਿੱਚ ਨਿੱਤਰਨਾ, ਜੇ ਉਹ ਨਿੱਤਰਦੇ ਨੇ ਤਾਂ ਉਸ ਤੋਂ ਬਾਅਦ ਕੀ ਹਾਲਾਤ ਬਣਦੇ ਨੇ। ਇੱਕ ਵੱਖਰੀ ਪਾਰਟੀ ਦੀ ਸ਼ੁਰੂਆਤ ਹੋਈ ਨਜ਼ਰ ਆ ਰਹੀ ਹੈ। ਲੱਗਦਾ ਪਿਆ ਕਿ ਹੌਲੀ-ਹੌਲੀ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਕਰੀਬੀ ਸਾਥੀ ਜਿਹੜੇ ਨੇ ਉਹ ਇੱਕ ਪਾਰਟੀ ਸਿਰਜਦੇ ਨਜ਼ਰ ਆ ਰਹੇ ਨੇ। ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ, ਫਿਰ ਸਰਬਜੀਤ ਸਿੰਘ ਖਾਲਸਾ, ਵਿੱਚ ਹੀ ਚਰਚਾ ਛਿੜੀ ਸੀ ਪ੍ਰਧਾਨ ਮੰਤਰੀ ਬਾਜੇਕੇ ਦੀ, ਔਰ ਹੁਣ ਕੁਲਵੰਤ ਸਿੰਘ ਰਾਓਕੇ। ਹੌਲੀ ਹੌਲੀ ਕਰਕੇ ਚੋਣ ਮੈਦਾਨ ਦੇ ਵਿੱਚ ਨਿੱਤਰਿਆ ਜਾਵੇਗਾ ਜਾਂ ਇਹ ਮੌਕਾ ਆਉਂਦਾ ਜਾਂ ਨਹੀਂ ਆਉਂਦਾ, ਇਹ ਬਾਅਦ ਦੀ ਗੱਲ ਹੈ, ਪਰ ਫਿਲਹਾਲ ਚਰਚਾਵਾਂ ਜਿਹੜੀਆਂ ਨੇ ਉਹ ਛਿੜ ਗਈਆਂ ਨੇ। ਹਾਲਾਂਕਿ ਜ਼ਰੂਰ ਇਹ ਗੱਲ ਚੱਲਦੀ ਪਈ ਹੈ, ਅੱਜ ਸਵੇਰੇ ਹੀ ਇੱਕ ਗੱਲ ਸਾਹਮਣੇ ਆਈ ਸੀ ਨਿੱਤਰ ਕੇ ਕਿ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਨੇ ਕਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕੀਤਾ ਜਾਵੇਗਾ ਤੇ ਉਸ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਟੇਕ ਓਵਰ ਕਰ ਸਕਦੇ ਨੇ। ਉਹਦੇ ਵਿੱਚ ਹੁਣ ਕੀ ਇਹ ਚਰਚਾ ਵੀ ਜੋੜ ਦਿੱਤੀ ਜਾਵੇ ਕਿ ਭਾਈ ਅੰਮ੍ਰਿਤਪਾਲ ਸਿੰਘ ਜੇ ਟੇਕ ਓਵਰ ਕਰਦੇ ਨੇ ਤਾਂ ਉਸ ਦੇ ਵਿੱਚ ਲੀਡਰਸ਼ਿਪ ਜਿਹੜੀ ਹੈ ਉਹ ਉਹੀ ਨੁਮਾਇੰਦੇ ਹੋਣਗੇ ਜਿਹੜੇ ਹੁਣ ਜਿੱਤ ਹਾਸਲ ਕਰਦੇ ਨਜ਼ਰ ਆ ਰਹੇ ਨੇ। ਸਰਬਜੀਤ ਸਿੰਘ ਖਾਲਸਾ ਹੋ ਸਕਦੇ ਨੇ। ਪ੍ਰਧਾਨ ਮੰਤਰੀ ਬਾਜੇਕੇ ਦੀ ਚਰਚਾ ਜੇ ਚੱਲਦੀ ਪਈ ਹੈ, ਉਹਦੇ ਵਿੱਚ ਹੀ ਸ਼ੁਮਾਰ ਹੋ ਗਏ ਨੇ ਕੁਲਵੰਤ ਸਿੰਘ ਰਾਓਕੇ। ਕੀ ਕੁਝ ਹੁੰਦਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.